ਸੀ ਫੈਸਲਾ ਲਿਆ ਕਿਸਾਨ ਕਾਂਗਰਸ ਨੇ ਸਾਡੀ ਪਾਰਟੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਨੇ ਜਿਹੜਾ ਫੈਸਲਾ ਲਿਆ 28 ਤਰੀਕ ਨੂੰ ਟਰੈਕਟਰਸ ਵਗੈਰਾ ਦੀ ਮਾਰਚ ਕਰਨੀ ਹਰ ਹਲਕੇ 'ਚ ਉਹਦੇ ਦੇ ਨਾਲ-ਨਾਲ ਅੱਗੇ ਵਧਾਉਂਦੇ ਸਾਡੇ ਪੰਜਾਬ ਕਿਸਾਨ ਕਾਂਗਰਸ ਨੇ ਫੈਸਲਾ ਲਿਆ ਕਿ 29 ਤਰੀਕ ਨੂੰ ਦਿਨ ਵੀਰਵਾਰ ਠੀਕ 11 ਵਜੇ ਅਸੀਂ ਸਾਰੇ ਮਾਲਵੇ ਦੇ ਧਰਤੀ ਤੇ ਬੈਠੇ اخਲਾਕੀ ਤੇ ਗੈਰਤਮੰਦ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਅਪੀਲ ਕਰਦੇ ਕਿ ਆਪਾਂ ਚੌਕੇ ਪਿੰਡ ਵਿੱਚ ਇਕੱਠੇ ਹੋਣਾ ਜਿਹੜੇ ਉੱਥੇ ਮੰਡੀ ਹੈ ਦਾਣਾ ਮੰਡੀ ਚੌਕੇ ਪਿੰਡ ਦੀ 11 ਵਜੇ ਉੱਥੋਂ ਆਪਾਂ ਪੈਦਲ ਨਿਕਲ ਕੇ ਆਪਣਾ ਰੋਸ ਦਰਜ ਕਰਾਉਣ ਲਈ ਇਨਸਾਫ ਮੰਗਣ ਆਸਤੇ ਰੋਸ ਅਤੇ ਇਨਸਾਫ ਰੋਸ ਕਿਸਾਨਾਂ ਦੇ ਰੋਸ ਅਤੇ ਕਿਸਾਨ ਇਨਸਾਫ ਮਾਰਚ ਪਿੰਡ ਚੌਕੇ ਤੋਂ 29 ਤਰੀਕ ਦਿਨ ਵੀਰਵਾਰ ਨੂੰ ਕੱਢ ਕੇ ਆਪਾਂ ਬੱਲੋ ਵੇਖੇ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਵੀ ਕਰਨੀ ਆ ਜਿੰਨੇ ਜੋਗੇ ਅਸੀਂ ਹੋਵਾਂਗੇ ਉਹਨਾਂ ਦੀ ਮਦਦ ਵੀ ਕਰਾਂਗੇ ਹਮਦਰਦੀ ਵੀ ਕਰਾਂਗੇ ਦੂਸਰਾ ਸਾਡਾ ਆਪਣਾ ਮੁੱਖ ਮੰਤਰੀ ਹੋਵੇ ਪੰਜਾਬ ਦਾ ਜਿਹੜਾ ਕਹਿੰਦਾ ਮੈਂ ਸ਼ਹੀਦ ਭਗਤ ਸਿੰਘ ਦੀ ਪੱਗ ਬੰਦਾ ਉਹਦੀ ਮਿੱਟੀ ਦੀ ਸੌਂ ਖਾਦੀ ਆ ਉਥੇ ਮੁੱਖ ਮੰਤਰੀ ਦਾ ਸਮਾਗਮ ਰੱਖਿਆ ਖਟਕਰ ਕਲਾ ਦੇ ਵਿੱਚ ਕਿ ਮੈਂ ਕ੍ਰਾਂਤੀ ਲੈ ਕੇ ਆਉਂਗਾ ਦੇਸ਼ ਦੇ ਪੰਜਾਬ ਦੇ ਵਿੱਚ ਅੱਜ ਛੁੱਪ ਬੈਠਾ ਜਿੱਤਾ ਮੂੰਹ ਤੇ ਉਹਦੇ ਕੀ ਕਹਿੰਦੇ ਹੁੰਦੇ ਕਿ ਢੂੰਗੜੀਆਂ ਉਹ ਪੈ ਗਈਆਂ ਨੇ ਉਹਦਾ ਮੂੰਹ ਨਹੀਂ ਖੁੱਲ ਰਿਹਾ ਇੰਨੀ ਜ਼ਿਆਤੀ ਕਤਲ ਇਸ ਨੌਜਵਾਨ ਦਾ ਉਥੇ ਹੋਇਆ ਵਾ ਔਰ ਆ ਨੌਜਵਾਨ ਨੂੰ ਚੱਕ ਕੇ ਲੈ ਗਈ ਹਰਿਆਣੇ ਦੀ ਪੁਲਿਸ ਚੱਕ ਕੇ ਲਿਜਾ ਕੇ ਪ੍ਰੀਤਪਾਲ ਨੂੰ ਇਹ ਲਹਿਰੇ ਦਾ ਰਹਿਣ ਵਾਲਾ ਇੱਥੇ ਮੇਰੇ ਕੋਲ ਰਾਹੁਲਿੰਦਰ ਜੀ ਖੜੇ ਨੇ ਆ ਮਿਸਿਸ ਪੱਠਲ ਦੇ ਹੋਣਾਰ ਸੁਪੁੱਤਰ ਆ ਇੱਥੋਂ ਦਾ ਚੱਕ ਕੇ ਨੌਜਵਾਨ ਹਰਿਆਣੇ ਬੋਰੀਆਂ ਚ ਪਾ ਕੇ ਚੱਕ ਕੇ ਲੈ ਗਏ ਕਿਸਾਨਾਂ ਦੇ ਨੌਜਵਾਨਾਂ ਨੂੰ ਹਰਿਆਣੇ ਚ ਤੇ ਇਹਨੂੰ ਕੁੱਟਿਆ ਮਾਰਿਆ ਦੀ ਦੰਤ ਫ੍ਰੈਕਚਰ ਕਰਤੀ ਮੂੰਹ ਦੇ ਉੱਤੇ ਟਾਂਕੇ ਲੱਗੇ ਨੇ ਇਹਨੂੰ ਪੀਜੀਆਈ ਉੱਥੇ ਰੋहतक ਲੈ ਕੇ ਚਲੋ ਉਸ ਨੂੰ ਹੁਣ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ ਪਰੰਤੂ ਮੁੱਖ ਮੰਤਰੀ ਪੰਜਾਬ ਦਾ ਹੋਵੇ 92 ਉਹਨਾਂ ਦੇ ਨਾਲ ਐਮਐਲਏ ਜਿਤਾਏ ਹੁਣ ਪੰਜਾਬ ਦੇ ਲੋਕਾਂ ਨੇ ਦੋਸਤੋ ਅੱਜ ਮੇਰੇ ਆਪਣੇ ਜੱਦੀ ਪਿੰਡ ਰਾਮਗੜ੍ਹ ਜ਼ਿਲ੍ਹਾ ਕਪੂਰਥਲਾ ਚ ਅਸੀਂ ਇੱਕ ਸਾਦੀ ਜਿਹੀ ਜਿਹੜਾ ਸਾਡਾ ਕਿਸਾਨ ਕਾਂਗਰਸ ਦਾ ਜੋ ਹੈ ਆਰਗੇਨਾਈਜੇਸ਼ਨ ਪੰਜਾਬ ਵਾਲੇ ਜਿਹੜਾ ਸਾਡਾ ਚੈਪਟਰ ਆ ਉਹਦੀ ਇੱਕ ਮੀਟਿੰਗ ਸੱਦੀ ਸੀ ਕਿਉਂਕਿ ਕਿਸਾਨ ਅੰਦੋਲਨ ਸਾਡੇ ਸਿਰ ਤੇ ਆ ਮੇਰੇ ਨਾਲ ਮੇਰੇ ਖੱਬੇ ਪਾਸੇ ਕਿਰਨਜੀਤ ਸਿੰਘ ਜੀ ਸੰਧੂ ਜਿਹੜੇ ਕਿ ਕਿਸਾਨ ਕਾਂਗਰਸ ਪੰਜਾਬ ਦੇ ਜਿਨ੍ਹਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਹੋਰ ਬਹੁਤ ਸਾਰੇ ਸਤਕਾਰਯੋਗ ਐਕਸਐਮਐਲਏਜ਼ ਬਹੁਤ ਸਾਰੇ ਉਹ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਬਹੁਤ ਸਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਲਾਕ ਸੰਪਤੀ ਜਿਹੜੇ ਕਿਸਾਨ ਕਾਂਗਰਸ ਨਾਲ ਜੁੜ ਕੇ ਕੰਮ ਕਰਨਾ ਚਾਹੁੰਦੇ ਉਹ ਅੱਜ ਇਸ ਮੀਟਿੰਗ ਵਿੱਚ ਸਾਰੇ ਮੌਜੂਦ ਨੇ ਔਰ ਇਸ ਮੀਟਿੰਗ ਦਾ ਮਕਸਦ ਸੀਗਾ ਕਿ ਕਿਸਾਨਾਂ ਦਾ ਅੰਦੋਲਨ ਸਿਖਰਾਂ ਤੇ ਹੈ 3 ਸਾਲ ਪਹਿਲਾਂ ਬੈਠੇ ਦਿੱਲੀ ਦੀ ਬਰੂਹਾਂ ਦੇ ਉੱਤੇ 700 ਦੇ ਕਰੀਬ ਕਿਸਾਨ ਨੇ ਆਪਣੀ નિર્ਦੋਸ਼ ਕਿਸਾਨਾਂ ਨੇ ਜਾਨਾਂ ਗਵਾਈਆਂ ਲੇਕਿਨ ਦਿੱਲੀ ਦੀ ਸਰਕਾਰ 3 ਸਾਲ ਬਾਅਦ ਵੀ ਤਸ ਤੋਂ ਮਸ ਨਹੀਂ ਹੋਈ ਜਿਸ ਕਰਕੇ ਕਿਸਾਨਾਂ ਨੂੰ ਇੱਕ ਵਾਰ ਫਿਰ ਅੰਦੋਲਨ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੰਭੂ ਤੇ ਖਨੋਰੀ ਬਾਰਡਰਾਂ ਤੇ ਲਾਉਣਾ ਪਿਆ ਕਿਸਾਨ ਮਜ਼ਦੂਰ ਮੋਰਚੇ ਦੇ ਬੈਨਰ ਦੇ ਥੱਲੇ ਇਸ ਮੋਰਚੇ ਵਿੱਚ ਪਿਛਲੇ ਦਿਨਾਂ ਚ ਜਿੱਥੇ 5 ਤੋਂ 6 ਕਿਸਾਨ ਫਿਰ ਸ਼ਹੀਦ ਹੋ ਚੁੱਕੇ ਨੇ ਜਿੱਥੇ 200 ਤੋਂ 250 ਕਿਸਾਨ ਬੁਰੀ ਤਰ੍ਹਾਂ ਫੱਟੜ ਕਰਤਾ ਹਰਿਆਣਾ ਦੀ ਸਰਕਾਰ ਨੇ ਡਰੋਨਾਂ ਰਾਹੀਂ ਸਟੇਅਰ ਗੈਸ ਸ਼ੈਲ ਮਾਰ-ਮਾਰ ਕੇ ਰਬੜ ਦੀਆਂ ਬੁਲੇਟਸ ਪੈਲਟਸ ਮਾਰ-ਮਾਰ ਕੇ ਫਿਰ ਸਿੱਧੀਆਂ ਬੰਦੂਕਾਂ ਕੱਢ ਕੇ ਸਾਡਾ ਇੱਕ ਹੋਣਹਾਰ ਨੌਜਵਾਨ ਸ਼ੁਭਕਰਨ ਜਿਹੜਾ ਕਿ ਬੱਲੋ ਪਿੰਡ ਦਾ ਰਹਿਣ ਵਾਲਾ ਬਠਿੰਡੇ ਜ਼ਿਲ੍ਹੇ ਦਾ ਫਿਰ ਇਹਦੀ ਹੱਤਿਆ ਕਰ ਦਿੱਤੀ ਗਈ। ਔਰ ਏਸੀਆਂ ਵੀਡੀਓ ਸਾਰੀਆਂ ਸੋਸ਼ਲ ਮੀਡੀਆ ਤੇ ਆ ਚੁੱਕੀਆਂ ਕਿਦਾਂ ਅ ਬੰਦੂਕ ਦੇ ਨਾਲ ਹਰਿਆਣਾ ਪੁਲਿਸ ਦੇ ਅਧ ਪਚਦ ਵਰਤੀ ਵਰਦੀ ਧਾਰੀ ਉਹਨਾਂ ਨੇ ਇਸ ਨੌਜਵਾਨ 23 ਸਾਲ ਦਾ ਨੌਜਵਾਨ ਸਿਰਫ ਜਿਹੜਾ ਦੋ ਪੈਣਾ ਦਾ ਸੱਕਾ ਭਰਾ ਇੱਕੋ ਹੀ ਸੀਗਾ ਉਹਦੀ ਉਹਦਾ ਕਤਲ ਕਰ ਦਿੱਤਾ। ਔਰ ਇਸ ਤੋਂ ਲਾਵਾ ਜਿਹੜੀ ਟਰੈਕਟਰਾਂ ਦੀ ਪੰਨ ਤੋੜ ਕੀਤੀ ਤੋਬਾ ਮੇਰੀ ਔਰ ਬਿਸ਼ਰਮੀ ਦੇ ਨਾਲ ਪੰਜਾਬ ਦੇ ਅੰਦਰ ਵੜ ਕੇ ਟਰੈਕਟਰਾਂ ਦੀ ਪੰਨ ਤੋੜ ਸਾਡੇ ਕਿਸਾਨੀ ਝੰਡਿਆਂ ਨੂੰ ਪੈਰਾ ਥੱਲੇ ਰੋਂਦਿਆ ਔਰ ਗੰਦੀਆਂ ਧੀਆਂ ਤੇ ਮਾਵਾਂ ਦੀਆਂ ਗਾਲੀਆਂ ਗਾਲਾਂ ਪੰਜਾਬ ਦੇ ਕਿਸਾਨਾਂ ਨੂੰ ਜਾਂ ਸਮੂਹ ਕਿਸਾਨਾਂ ਨੂੰ ਪੁਲਿਸ ਵਾਲਿਆਂ ਨੇ ਕੱਢੀਆਂ ਔਰ ਸਾਰਾ ਨੈਸ਼ਨਲ ਮੀਡੀਆ ਬਿਲਕੁਲ ਚੁੱਪ ਬੈਠਾ ਆ ਤਾਂ ਤੁਹਾਡੀ ਬਦੌਲਤ ਸੋਸ਼ਲ ਮੀਡੀਆ ਦੀ ਬਦੌਲਤ ਅੱਜ ਇਹ ਜਿਹੜਾ ਕਿਸਾਨ ਦਾ ਅੰਦੋਲਨ ਹੈ ਉਹ ਸਾਰੀ ਦੁਨੀਆ ਚ ਬੈਠੇ ਲੁੱਕੀ ਦੇਖ ਰਹੇ ਨੇ ਵਰਨਾ ਨੈਸ਼ਨਲ ਮੀਨਸ ਮੇਨਸਟ੍ਰੀਮ ਮੀਡੀਆ ਨੇ ਇਹਨੂੰ ਬਲੈਕਆਊਟ ਕਰ ਦਿੱਤਾ ਔਰ ਜਿਹੜੀ ਇੱਥੇ ਨੁਕਤੇ ਦੀ ਗੱਲ ਅਸੀਂ ਕਰਨ ਵਾਸਤੇ ਇਹ ਮੀਟਿੰਗ ਕੀਤੀ ਆ ਕਿ ਸਾਡਾ ਪੰਜਾਬ ਹੋਵੇ ਪੰਜਾਬ ਇੱਕ ਇੱਕ ਆਟੋਨਮਸ ਜਿਹਨੂੰ ਫੈਡਰਲ ਢਾਂਚੇ ਚ ਕਹਿੰਦੇ ਕਿ ਸਾਡੀ ਆਪਣੀ ਅਲੱਗ ਦਾ ਸਟੇਟ ਹੈ ਸਾਡੀ ਧਰਤੀ ਦੇ ਵਿੱਚ ਵੜ ਕੇ ਜਿਹੜਾ ਘੱਗਰ ਦਰਿਆ ਵਾ ਉਹ ਪੰਜਾਬ ਦੀ ਧਰਤੀ ਦੇ ਥੱਲੇ ਪਰ ਪੰਜਾਬ ਦੇ ਵਿੱਚ ਵਗਦਾ ਵਾ ਉਹਦਾ ਜਿਹੜਾ ਪੋਲ ਆ ਉਹਦੇ ਅੱਧੇ ਪੋਲ ਦੇ ਉੱਤੇ ਆਣ ਕੇ ਹਰਿਆਣਾ ਪੁਲਿਸ ਨੇ ਬਹੁਤ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ ਕੰਕਰੀਟ ਦੀਆਂ ਕੰਧਾਂ ਦਰਿਆ ਦੇ ਵਿੱਚ ਤੋਏ ਕਿਲ ਠੋਕ ਕੇ ਤੇ ਕੰਡੇ ਵਾਲੀਆਂ ਤਾਰਾਂ ਲਾ ਕੇ ਤੇ ਪੁਲਿਸ ਐਦਾਂ ਖੜੀ ਕੀਤੀ ਜਿਦਾਂ ਕੋਈ ਦੁਸ਼ਮਣ ਦੇਸ਼ ਤੋਂ ਆਣ ਕੇ ਉਹਨਾਂ ਦੇ ਉੱਤੇ ਹਮਲਾ ਹੋ ਰਿਹਾ ਵਾ ਡਰਾਉਣੇ ਡਰਾਉਣੀਆਂ ਵਰਦੀਆਂ ਡਰਾਉਣੇ ਡੰਡੇ ਤੇ ਬੰਦੂਕਾ ਫੜਾ ਕੇ ਉਹਨਾਂ ਨੂੰ ਜਿੱਦਾਂ دہشت ਪਾਉਣੀ ਹੁੰਦੀ ਆ ਕਿਸਾਨਾਂ ਦੇ ਉੱਤੇ ਤੇ ਜਿਹੜੇ ਇਨਸਾਫ ਲੈਣ ਵਾਸਤੇ ਆ ਰਹੇ ਨੇ ਇਸ ਨਜ਼ਰੀਏ ਦੇ ਨਾਲ ਜਿਹੜਾ ਉਹ ਉੱਥੇ ਪ੍ਰਬੰਧ ਕੀਤਾ ਗਿਆ ਔਰ ਸਾਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੀ ਸਰਕਾਰ ਤੇ ਨਿਹਾਇਤ ਨਿਹਾਇਤ ਦੁੱਖ ਅਫਸੋਸ ਰੰਜ ਕਿ ਜਿਨ੍ਹਾਂ ਦੇ ਵਾਸਤੇ ਅਸੀਂ ਮਰ ਗਿਆ ਅਨਾਜ ਪੈਦਾ ਕਰਦੇ ਕਰਦੇ ਔਰ ਜੇਸ ਬਾਰਡਰਾਂ ਦੇ ਉੱਤੇ ਸਾਡੇ ਬੱਚੇ ਇਹਨਾਂ ਹੀ ਕਿਸਾਨਾਂ ਦੇ ਆ ਜਿਹੜੇ ਅੰਦੋਲਨ ਵਿੱਚ ਬੈਠੇ ਨੇ ਤੇ ਆ ਜਿਹੜੇ ਤੁਹਾਡੇ ਕੋਲ ਇੱਥੇ ਬੈਠੇ ਨੇ ਇਹਨਾਂ ਦੇ ਬੱਚੇ ਕਿਸਾਨਾਂ ਦੇ ਅ ਦੇਸ਼ ਦੇ ਇੰਟਰਨੈਸ਼ਨਲ ਬਾਰਡਰਸ ਤੇ ਰਾਖੀ ਕਰਦੇ ਫੌਜ ਵਿੱਚ ਭਰਤੀ ਹੋ ਕੇ ਜਾਨਾਂ ਗਵਾ ਕੇ ਇਹਨਾਂ ਦੀਆਂ ਲਾਸ਼ਾਂ ਪੰਜਾਬ ਹਰਿਆਣਾ ਰਾਜਸਥਾਨ ਅਤੇ ਹੋਰ ਸੂਬਿਆਂ ਵਿੱਚ ਜਦੋਂ ਆਉਂਦੀਆਂ ਕਿਸੇ ਬੀਜੇਪੀ ਦੇ ਆਗੂ ਦੀ ਜਾਂ ਕਿਸੇ ਬੀਜੇਪੀ ਦੇ ਲੀਡਰ ਦੇ ਆਗੂ ਦੇ ਮੁੰਡੇ ਦੀ ਜਾਂ ਬੱਚੇ ਦੀ ਕਦੀ ਲਾਸ਼ ਅਸੀਂ ਦੇਖੀ ਨਹੀਂ ਨਾ ਉਹਨਾਂ ਨੇ ਕਦੀ ਸ਼ਹਾਦਤ ਦਿੱਤੀ ਆ ਇਸ ਤੋਂ ਪਹਿਲਾਂ ਜਿਹੜਾ ਆਜ਼ਾਦੀ 'ਚ ਹਿੱਸਾ ਪਾਇਆ ਜੋ ਯੋਗਦਾਨ ਪਾਇਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਜ਼ਿਆਦਾ ਫਾਂਸੀਆਂ ਦੇ ਰਸੇ ਚੁੰਮੇ ਬਹਾਦਰ ਪੰਜਾਬੀਆਂ ਨੇ ਤੇ ਕਿਸਾਨਾਂ ਨੇ ਕਿਸਾਨ ਮੈਂ ਜਦੋਂ ਕਹਿੰਦਾ ਸਾਰੇ ਦੇਸ਼ ਦੇ ਕਿਸਾਨਾਂ ਨੂੰ ਕਹਿੰਦਾ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ ਔਰ ਸਭ ਤੋਂ ਜ਼ਿਆਦਾ ਅਗਰ ਕਿਸੇ ਨੇ ਨੁਕਸਾਨ ਉਠਾਇਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਜਿਹੜੇ ਪਾਰਟੀਸ਼ਨ ਆ ਉਸ ਵਕਤ 1 ਮਿਲੀਅਨ ਪੋਪੂਲੇਸ਼ਨ ਤੋਂ ਵੀ ਜ਼ਿਆਦਾ ਸ਼ਾਇਦ 10 ਮਿਲੀਅਨ ਪੋਪੂਲੇਸ਼ਨ ਜਿਹੜੀ ਮੈਂ ਸਬਜੈਕਟ ਟੂ ਕਰੈਕਸ਼ਨ ਆ ਉਹ ਪਾਕਿਸਤਾਨ ਤੋਂ ਉੱਠ ਕੇ ਉੱਜੜ ਕੇ ਇਸ ਦੇਸ਼ ਵਿੱਚ ਆਏ ਕਿ ਅਸੀਂ ਆਪਣੇ ਦੇਸ਼ ਵਿੱਚ ਰਹਿਣਾ ਆਪਣੇ ਦੇਸ਼ ਵਿੱਚ ਆਜ਼ਾਦ ਤਰੀਕੇ ਨਾਲ ਰਹਿਣਾ ਇੱਥੇ ਆਣ ਕੇ ਅਨਾਜ ਦਾ ਭੰਡਾਰ ਭਰਿਆ ਗ੍ਰੀਨ ਰੈਵਿਊਲੂਸ਼ਨ ਵਾਈਟ ਰੈਵਿਊਲੂਸ਼ਨ ਕਰਕੇ ਜਿਹੜਾ ਅੱਜ ਜਿਹੜਾ ਕਹਿੰਦੇ ਨਾ ਵਿਕਸਿਤ ਭਾਰਤ ਆ ਬੀਜੇਪੀ ਨੇ ਇੱਕ ਮੁਹਿੰਮ ਚਲਾਈ ਆ ਵਿਕਸਿਤ ਭਾਰਤ ਵਿਕਸਿਤ ਭਾਰਤ ਉਹ ਵਿਕਸਿਤ ਨਹੀਂਗਾ ਹਲੇ ਹਲੇ 140 ਕਰੋੜ ਵਿੱਚੋਂ 82 ਕਰੋੜ ਭਾਰਤ ਦੇ ਲੋਕ ਫ੍ਰੀ ਰਾਸ਼ਨ ਯਾਨੀ ਕਿ ਆਟੇ ਤੇ ਚੌਲਾਂ ਦੇ ਉੱਤੇ ਨਿਰਭਰ ਰਿਹਾ ਤੇ ਇਹ ਫੂਡ ਸਿਕਿਉਰਿਟੀ ਪ੍ਰੋਗਰਾਮ ਜਿਹੜਾ ਗਰੀਬਾਂ ਵਾਸਤੇ ਵੰਡਿਆ ਜਾ ਰਿਹਾ ਭਾਰਤ ਸਰਕਾਰ ਵੱਲੋਂ ਕੌਣ ਦਿੰਦਾ ਵਾ ਇਹੀ ਸਾਰੇ ਜਿਹੜੇ ਕਿਸਾਨ ਅੰਦੋਲਨ ਵਿੱਚ ਬੈਠੇ ਨੇ ਸਾਰੇ ਦੇਸ਼ ਦੇ ਰਾਜਸਥਾਨ ਹਰਿਆਣਾ ਯੂਪੀ ਮਧਿਆ ਪ੍ਰਦੇਸ਼ ਪੰਜਾਬ ਅਤੇ ਹਰਿਆ دوسرے ਸੂਬਿਆਂ ਦੇ ਕਿਸਾਨ ਇਹੀ ਅਨਾਜ ਦਾ ਪੰਡਾਰ ਪਰਦੇ ਜਿਹਦੇ ਕਰਕੇ ਭੁੱਖਮਰੀ ਤੋਂ ਦੇਸ਼ ਬਚਿਆ ਹੋਇਆ ਵਾ ਲੇਕਿਨ ਫਿਰ ਵੀ ਬੀਜੇਪੀ ਨੂੰ ਕੋਈ ਤਰਸ ਨਹੀਂ ਆਇਆ ਜੋ ਅਨਿਆਇਕ ਜੋ ਬੇਇਜ਼ਤੀ ਜੋ ਇੱਕ અપਮਾਨ ਕਿਸਾਨਾਂ ਦਾ ਖੇਤ ਮਜ਼ਦੂਰਾਂ ਦਾ ਕੀਤਾ ਗਿਆ ਇੱਕ ਤਾਂ ਉਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਦੂਸਰਾ ਸਾਡਾ ਆਪਣਾ ਮੁੱਖ ਮੰਤਰੀ ਹੋਵੇ ਪੰਜਾਬ ਦਾ ਜਿਹੜਾ ਕਹਿੰਦਾ ਮੈਂ ਸ਼ਹੀਦ ਭਗਤ ਸਿੰਘ ਦੀ ਪੱਗ ਬੰਦਾ ਆ ਉਹਦੀ ਮਿੱਟੀ ਦੀ ਸੌਂ ਖਾਦੀ ਆ ਉਥੇ ਮੁੱਖ ਮੰਤਰੀ ਦਾ ਸਮਾਗਮ ਰੱਖਿਆ ਖਟਕਰ ਕਲਾਂ ਦੇ ਵਿੱਚ ਕਿ ਮੈਂ ਕ੍ਰਾਂਤੀ ਲੈ ਕੇ ਆਉਂਗਾ ਦੇਸ਼ ਦੇ ਪੰਜਾਬ ਦੇ ਵਿੱਚ ਅੱਜ ਛੁੱਪ ਬੈਠਾ ਏਦਾ ਮੂੰਹ ਤੇ ਉਹਦੇ ਕੀ ਕਹਿੰਦੇ ਹੁੰਦੇ ਕਿ ਭੂੰਗੜੀਆਂ ਉਹ ਪੈ ਗਈਆਂ ਨੇ ਉਹਦਾ ਮੂੰਹ ਨਹੀਂ ਖੁੱਲ ਰਿਆ ਇੰਨੀ ਜ਼ਿਆਤੀ ਕਤਲ ਇਸ ਨੌਜਵਾਨ ਦਾ ਉਥੇ ਹੋਇਆ ਵਾ ਔਰ ਆ ਨੌਜਵਾਨ ਨੂੰ ਚੱਕ ਕੇ ਲੈ ਗਈ ਹਰਿਆਣੇ ਦੀ ਪੁਲਿਸ ਚੱਕ ਕੇ ਲਿਜਾ ਕੇ ਪ੍ਰੀਤਪਾਲ ਨੂੰ ਇਹ ਲਹਿਰੇ ਦਾ ਰਹਿਣ ਵਾਲਾ ਇੱਥੇ ਮੇਰੇ ਕੋਲ ਰਾਹੁਲਿੰਦਰ ਜੀ ਖੜੇ ਨੇ ਮਿਸਿਸ ਪੱਠਲ ਦੇ ਹੋਣਾਰ ਸੁਪੁੱਤਰ ਆ ਇੱਥੋਂ ਦਾ ਚੱਕ ਕੇ ਨੌਜਵਾਨ ਹਰਿਆਣੇ ਬੋਰੀਆਂ ਚ ਪਾ ਕੇ ਚੱਕ ਕੇ ਲੈ ਗਏ ਕਿਸਾਨਾਂ ਦੇ ਨੌਜਵਾਨਾਂ ਨੂੰ ਹਰਿਆਣੇ ਚ ਤੇ ਇਹਨੂੰ ਕੁੱਟਿਆ ਮਾਰਿਆ ਦੀ ਦੱਤ ਫ੍ਰੈਕਚਰ ਕਰਤੀ ਮੂੰਹ ਦੇ ਉੱਤੇ ਟਾਂਕੇ ਲੱਗੇ ਨੇ ਇਹਨੂੰ ਪੀਜੀਆਈ ਉੱਥੇ ਰੋहतक ਲੈ ਕੇ ਚਲੋ ਉਸ ਨੂੰ ਹੁਣ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ ਪਰੰਤੂ ਮੁੱਖ ਮੰਤਰੀ ਪੰਜਾਬ ਦਾ ਹੋਵੇ 92 ਉਹਨਾਂ ਦੇ ਨਾਲ ਐਮਐਲਏ ਜਿਤਾਏ ਹੁਣ ਪੰਜਾਬ ਦੇ ਲੋਕਾਂ ਨੇ ਉਹਦੇ ਚ ਇੰਨੀ ਜਾਨ ਨਿਕੀ ਇੰਨੀ ਜਾਨ ਨਿਕੀ ਇੱਕ ਐਫ ਆਈ ਆਰ ਦਰਜ ਕਰ ਦੋ ਹੁਣ ਉਹਨਾਂ ਦੀ ਪੁਲਿਸ ਵਾਲੇ ਜਿਹੜੇ ਸਾਡੇ ਤੇ ਨਿਤ ਦਿਨ ਪਰਚੇ ਕਰਦੇ ਝੂਠੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਕਿਸਾਨ ਜਿਹੜਾ ਮਰਿਆ ਵਾ ਸ਼ੁਭਕਰਨ ਇਹ ਤਾਂ ਹਰਿਆਣੇ ਤੇ ਜੀਂਦ ਤੇ ਗੜੀ ਪੁਲਿਸ ਸਟੇਸ਼ਨ ਦੀ ਟੈਰੀਟਰੀ ਵਿੱਚ ਮਰਿਆ ਹਾਲਾਂਕਿ ਥੈਟ ਇਜ਼ 100% ਡਾਊਟਫੁਲ ਸਾਨੂੰ ਕੋਈ ਜੋ ਭਰੋਸਾ ਨਹੀਂਗਾ ਹਰਿਆਣੇ ਦੇ ਪੰਜਾਬ ਪੁਲਿਸ ਦੇ ਆਫੀਸਰ ਜਿਹੜੀ ਦਲੀਲ ਦੇ ਰਹੇ ਨੇ ਮੰਨ ਲਓ ਇੱਕ ਮਿੰਟ ਵਾਸਤੇ ਕਿ ਉਹਥੇ ਮਰਿਆ ਵਾ ਪੰਜਾਬ ਦਾ ਮੁੱਖ ਮੰਤਰੀ ਅਗਰ ਚਾਵੇ ਉਹਦੇ ਤੇ ਜ਼ੀਰੋ ਐਫ ਆਈ ਆਰ ਲੇਕਿਨ ਜੇ ਕਿਤੇ ਕ੍ਰਾਈਮ ਹੋਵੇ ਵਾਟ ਇਜ਼ ਦ ਮੀਨਿੰਗ ਆਫ ਐਫ ਆਈ ਆਰ ਫਰਸਟ ਇਨਫੋਰਮੇਸ਼ਨ ਰਿਪੋਰਟ ਜਦ ਤਾਨੂੰ ਪਹਿਲਾ ਇਤਲਾ ਮਿਲਦੀ ਹੈ ਕਿਸੇ ਸਰਕਾਰ ਨੂੰ ਪੁਲਿਸ ਵਾਲੇ ਨੂੰ ਐਸ ਐਚਓ ਨੂੰ ਉਹਨੇ ਐਫ ਆਈ ਆਰ ਦਰਜ ਕਰਨੀ ਪੈਂਦੀ ਮੰਡੇਟਰੀ ਅਕੋਰਡਿੰਗ ਟੂ ਦੀ ਸੁਪਰੀਮ ਕੋਰਟ ਡਾਇਰੈਕਸ਼ਨਸ ਤੇ ਜ਼ੀਰੋ ਐਫ ਆਈ ਆਰ ਵੀ ਨਹੀਂ ਦਰਜ ਕੀਤੀ ਜ਼ੀਰੋ ਐਫ ਆਈ ਆਰ ਦਰਜ ਭਗਵੰਤਾਨ ਹੁਣ ਚਾਵੇ ਆਪਣੀ ਗੱਲ ਕਰਦੇ ਹਾਂ ਹੁਣ ਦਰਜ ਕਰਕੇ ਹਰਿਆਣੇ ਨੂੰ ਭੇਜ ਦਿਓ ਕਤਲ ਦੀ 302 ਦੀ ਸ਼ੁਭ ਕਰਨ ਦੇ ਮਾਪਿਓ ਤੋਂ ਜਾਂ ਕਿਸਾਨ ਅੰਦੋਲਨ ਦੇ ਆਗੂਆਂ ਕੋਲੋਂ ਕੰਪਲੇਂਟ ਲੈ ਕੇ ਜਿਹੜੀ ਕਿ ਉਹ ਬਾਰ ਬਾਰ ਦੇ ਰਹੇ ਨੇ ਜਿਹੜੇ ਹਲੇ ਤਾਈਂ ਅੰਤਮ ਸਸਕਾਰ ਨਹੀਂ ਕਰ ਰਹੇ ਉਹ ਕੰਪਲੇਂਟ ਦਾ 0 ਐਫ ਆਈ ਆਰ ਦਰਜ ਕੀਤੀ 0 ਐਫ ਆਈ ਆਰ ਵੀ ਨਹੀਂ ਦਰਜ ਕੀਤੀ ਤੇ ਜਿਹੜਾ 250 ਬੰਦਾ ਫੱਟੜ ਹੋ ਗਿਆ ਕਿਸਾਨ ਜਿੱਦਾਂ ਮੈਂ ਤੁਹਾਨੂੰ ਪ੍ਰੀਤਪਾਲ ਦਾ ਦਿਖਾਇਆ ਤੁਹਾਨੂੰ ਵੱਧ ਫੱਟੜ ਨੇ ਪੰਜਾਬ ਦੇ ਵਿੱਚ মিডিਆ ਵਾਲੇ ਫੱਟੜ ਨੇ ਦੀਲ ਕੋ ਭਲਿੰਦਰ ਸਿੰਘ ਜਿਹੜਾ ਇੱਕ ਜਰਨਲਿਸਟ ਉਹਦੀ ਆ ਸਾਰਾ ਇੱਥੋਂ ਅੱਖ ਬਚ ਕੇ ਮੂੰਹ ਦੇ ਉੱਤੇ ਬਹੁਤ ਮੱਥੇ ਤੇ ਸੱਟਾਂ ਲੱਗੀਆਂ ਸਾਰਿਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਸਰਕਾਰ ਦੇ ਕੋਲ ਅਵੇਲੇਬਲ ਨੇ ਇੱਕ ਪਰਚਾ ਵੀ ਨਹੀਂ ਦਰਜ ਕੀਤਾ ਇੱਕ ਐਫ ਆਈ ਆਰ ਨਹੀਂ ਦਰਜ ਕੀਤਾ ਜਿਹੜੇ ਅੰਦਰ ਵੜ ਕੇ ਹਰਿਆਣੇ ਵਾਲਿਆਂ ਸਾਡੇ ਟਰੈਕਟਰ ਭੰਨੇ ਮਸ਼ੀਨਰੀ ਭੰਨੀ ਜਿਹੜੇ ਸਾਡੇ ਝੰਡਿਆਂ ਨੂੰ ਝੰਡਿਆਂ ਨੂੰ ਪੈਰਾਂ ਦੇ ਥੱਲੇ ਰੋਂਦਿਆ ਨਿਸ਼ਾਨ ਸਾਹਿਬ ਦਾ ਅਪਮਾਨ ਕੀਤਾ ਉਹਦੀ ਇੱਕ ਐਫਆਈਆਰ ਦਰਜ ਨਹੀਂ ਕੀਤੀ ਤੇ ਸਾਨੂੰ ਧਮਕਾਇਆ ਜਾ ਰਿਹਾ ਕਿ ਕੁਰਕ ਕਰਾਂਗੇ ਜਿਹੜੇ ਗਵਰਨਮੈਂਟ ਪ੍ਰੋਪਰਟੀ ਨੂੰ ਕਰਦੇ ਨੇ ਨੁਕਸਾਨ ਪਹੁੰਚਾਉਂਦੇ ਉਹਨਾਂ ਕਿਸਾਨਾਂ ਦੀ ਜਾਇਦਾਦ ਕੁਰਕ ਕਰਾਂਗੇ ਤੇ ਕੌਣ ਕਰੂਗਾ ਜਿਹੜਾ ਟਰੈਕਟਰਾਂ ਨੂੰ ਨੁਕਸਾਨ ਹੋਇਆ ਭਗਵੰਤ ਮੈਂ ਤੈਨੂੰ ਪੁੱਛਣਾ ਚਾਹੁੰਨਾ ਉਦਾਂ ਹੀ ਬੰਨੀ ਪੱਗ ਅਸ਼ੀਸ਼ ਭਗਤ ਸਿੰਘ ਦੀ ਉਦਾਂ ਹੀ ਸੌ ਖਾਦੀ ਖਟਕੜ ਖਲਾਾਂ ਦੇ ਉੱਤੋਂ ਜਾ ਕੇ ਇਹਦਾ ਮਤਲਬ ਸਾਰਾ ਫਰਾਡ ਸੀਗਾ ਸਾਰਾ ਔਰ ਤੁਹਾਡੇ 92 ਚੋਂ ਇੱਕ ਆਦਮੀ ਬੋਲਦਾ ਸਿਰਫ ਕੁੰਬਰ ਵਿਜੇ ਪ੍ਰਤਾਪ ਸਿੰਘ ਉਹ ਵੀ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਛੱਡ ਕੇ 91 ਜੀਭਾਂ ਨੂੰ ਤਾਲੇ ਲੱਗ ਗਏ ਲੋਕ ਕਿਸੇ ਸਬਜੈਕਟ ਤੇ ਨਹੀਂ ਬੋਲਦੇ ਉਧਰਲੇ ਪਾਸੇ ਅਮਰਿਤਪਾਲ ਦੇ ਨਾਲ ਜ਼ਿਆਤੀ ਹੋ ਰਹੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਭੁਖੜਤਾਲ ਤੇ ਬੈਠੇ ਨੇ 91 ਦੇ ਉੱਤੇ ਮੂੰਹ ਤੇ ਤਾਲੇ ਲੱਗੇ ਸਮੀਰ ਭਗਵੰਤਵਾਨ ਕਿ ਅਸਲੀ ਚੁਣਿਆ ਸੀ ਅਸੀਂ ਤੁਹਾਨੂੰ ਇਹ ਸਾਰੀ ਗੱਲ ਨੂੰ ਮੱਦੇ ਨਜ਼ਰ ਰੱਖਦੇ ਔਰ ਜਿਹੜੀ ਗੱਲ ਕਈ ਜਗਦੇਵ ਹੁਣਾਂ ਨੇ ਐਕਸਐਮਐਲਏ ਸਾਹ ਬੈਠੇ ਨੇ ਕਿ ਗੁਰਮੀਤ ਖੁੱਡੀਆਂ ਐਗਰੀਕਲਚਰ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਲੱਗਿਆ ਹੋਇਆ ਕੌਣ ਧਰਨਾ ਲਾ ਕੇ ਬੈਠੇ ਨੇ ਭਾਰਤੀ ਕਿਸਾਨ ਯੂਨੀਅਨ ਦੇ ਕਾਫੀ ਕੁਝ ਮਹੀਨਿਆਂ ਤੋਂ ਬੈਠੇ ਨੇ ਉਹ ਕਹਿੰਦੇ ਨੇ ਕਿ ਜਿਹੜਾ ਮਗਰਲਾ ਅੰਦੋਲਨ ਸੀ ਜਿਹੜਾ 700 ਸਵਾ 750 ਕਿਸਾਨ ਸ਼ਹੀਦ ਹੋਇਆ ਉੱਥੇ ਦਿੱਲੀ ਦੇ ਬਾਰਡਰ ਦੇ ਉੱਤੇ ਉਹ ਜਿਹੜਾ ਦਿੱਲੀ ਦੇ ਬਾਰਡਰ ਦੇ ਸ਼ਹੀਦ ਹੋਇਆ ਉਹਨਾਂ ਨੂੰ ਮਗਰਲੀ ਸਰਕਾਰ ਨੇ ਦਾ 200 ਕਿ 300 ਨੂੰ ਸਰਕਾਰੀ ਨੌਕਰੀ ਦੇਤੀ ਕਿਉਂਕਿ ਵਾਅਦਾ ਸੀਗਾ ਕਿ ਸਰਕਾਰੀ ਨੌਕਰੀਆਂ ਦੇਾਂਗੇ ਤੇ ਜਿਹੜਾ ਬਾਕੀ ਬਕਾਇਆ ਸੀਗਾ ਸਰਕਾਰ ਬਦਲ ਗਈ ਤੇ ਭਗਵੰਤ ਜਿਹੜਾ ਕਹਿੰਦਾ ਰੋਜ਼ ਕਿ ਮੈਂ ਮੁਰਗੀ ਦਾ ਵੀ ਦੇਵਾਂ ਖਮਿਆਜ਼ਾ ਬੱਕਰੀ ਦਾ ਵੀ ਦੇਵਾਂ ਖਮਿਆ ਜਿਹੜਾ ਨੁਕਸਾਨ ਹੋਇਆ ਉਹਦੀ ਪੂਰਤੀ ਕਰੂੰਗਾ ਤੇ ਉਹ ਦਿਓ ਨਾ ਜਿਹੜੀ ਪਾਲਿਸੀ ਬਣੀ ਹੋਈ ਆ ਜਿਹੜੇ ਕਿਸਾਨ ਲੰਬੀ ਹਲਕੇ ਦੇ ਵਿੱਚ ਬੈਠੇ ਨੇ ਗੁਰਮੀਤ ਸਿੰਘ ਖੁੜੀਆਂ ਦੇ ਘਰ ਦੇ ਬਾਹਰ ਅਸੀਂ ਉਹਨਾਂ ਦੀ ਵੀ امدਾਦ ਕਰਦੇ ਆ ਕਿ ਉਹਨਾਂ ਸਾਰੇ ਕਿਸਾਨ ਜਿਹੜੇ ਪਿਛਲੇ ਅੰਦੋਲਨ ਵਿੱਚ ਸ਼ਹੀਦ ਹੋਏ ਨੇ ਮਰੇ ਨੇ ਉਹਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਤੇ ਮੁਆਵਜ਼ਾ ਬਣਦਾ ਜੋ ਕੰਪਨਸੇਸ਼ਨ ਹੈਗਾ ਉਹ ਦਿੱਤਾ ਜਾਵੇ ਮੈਂ ਸਲੂਟ ਕਰਦਾ ਵਾਂ ਸ਼ੁਭ ਕਰਨ ਦੇ ਪਰਿਵਾਰ ਨੂੰ ਮੈਂ ਸਲੂਟ ਕਰਦਾ ਵਾਂ ਕਿਸਾਨ ਅੰਦੋਲਨ ਦੇ ਜਥੇਬੰਦੀਆਂ ਨੇ ਉਹਨਾਂ ਨੇ 1 ਕਰੋੜ ਦੀ ਰਾਸ਼ੀ ਠੁਕرائی ਆ ਉਹ ਗਰੀਬ ਆਦਮੀਆਂ ਵਿਚਾਰਾ ਲੇਕਿਨ ਉਹਦੇ ਮਾਪਿਓ ਨੇ ਕਿਹਾ ਕਿ ਨਹੀਂ ਅਸੀਂ 1 ਕਰੋੜ ਸਾਨੂੰ ਪਰਵਾਨ ਨਹੀਂਗਾ ਸਾਨੂੰ ਸਰਕਾਰੀ ਨੌਕਰੀ ਪਰਵਾਨ ਨਹੀਂਗੀ ਸਾਨੂੰ ਪਹਿਲਾਂ ਜਿਹੜਾ ਪਰਚਾ 302 ਦਾ ਕਤਲ ਦਾ ਉਹਦੇ ਗੁਨਾਹਗਾਰਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਸਾਨੂੰ ਇਨਸਾਫ ਦਿੱਤਾ ਜਾਵੇ ਜਿਸ ਇਨਸਾਫ ਦੀ ਖਾਤਰ ਪੰਜਾਬ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦਾ ਰਿਹਾ ਉਹਨਾਂ ਨੇ ਉਹ ਜਿਹੜੀ ਗੱਲ ਕੀਤੀ ਉਹਨਾਂ ਨੂੰ ਸਾਰੇ ਅੰਦੋਲਨ ਨੂੰ ਸਲੂਟ ਕਰਦਾ ਔਰ ਮੈਂ ਅੱਜ ਇਥੋਂ ਅਸੀਂ ਫੈਸਲਾ ਲਿਆ ਕਿਸਾਨ ਕਾਂਗਰਸ ਨੇ ਸਾਡੀ ਪਾਰਟੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਨੇ ਜਿਹੜਾ ਫੈਸਲਾ ਲਿਆ 28 ਤਰੀਕ ਨੂੰ ਟਰੈਕਟਰਸ ਵਗੈਰਾ ਦੀ ਮਾਰਚ ਕਰਣੀ ਹਰ ਹਲਕੇ 'ਚ ਉਹਦੇ ਦੇ ਨਾਲ-ਨਾਲ ਅੱਗੇ ਵਧਾਉਂਦੇ ਸਾਡੇ ਪੰਜਾਬ ਕਿਸਾਨ ਕਾਂਗਰਸ ਨੇ ਫੈਸਲਾ ਲਿਆ ਕਿ 29 ਤਰੀਕ ਨੂੰ ਦਿਨ ਵੀਰਵਾਰ ठीक 11 ਵਜੇ ਅਸੀਂ ਸਾਰੇ ਮਾਲਵੇ ਦੇ ਧਰਤੀ ਤੇ ਬੈਠੇ اخਲਾਕੀ ਤੇ ਗੈਰਤਮੰਦ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਅਪੀਲ ਕਰਦੇ ਕਿ ਆਪਾਂ ਚੌਕੇ ਪਿੰਡ ਵਿੱਚ ਇਕੱਠੇ ਹੋਣਾ ਜਿਹੜੇ ਉੱਥੇ ਮੰਡੀ ਹੈ ਦਾਣਾ ਮੰਡੀ ਚੌਕੇ ਪਿੰਡ ਦੀ 11 ਵਜੇ ਉੱਥੋਂ ਆਪਾਂ ਪੈਦਲ ਨਿਕਲ ਕੇ ਆਪਣਾ ਰੋਸ ਦਰਜ ਕਰਾਉਣ ਲਈ ਇਨਸਾਫ ਮੰਗਣ ਵਾਸਤੇ ਰੋਸ ਅਤੇ ਇਨਸਾਫ ਰੋਸ ਕਿਸਾਨਾਂ ਦੇ ਰੋਸ ਅਤੇ ਕਿਸਾਨ ਇਨਸਾਫ ਮਾਰਚ ਪਿੰਡ ਚੌਕੇ ਤੋਂ 29 ਤਰੀਕ ਦਿਨ ਵੀਰਵਾਰ ਨੂੰ ਕੱਢ ਕੇ ਆਪਾਂ ਪੱਲੋ ਵੇਖੇ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਵੀ ਕਰਨੀ ਆ ਜਿੰਨੇ ਜੋਗੇ ਅਸੀਂ ਹੋਵਾਂਗੇ ਉਹਨਾਂ ਦੀ ਮਦਦ ਵੀ ਕਰਾਂਗੇ ਹਮਦਰਦੀ ਵੀ ਕਰਾਂਗੇ ਉਹਨਾਂ ਦੇ ਨਾਲ ਇਨਸਾਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਨਸਾਫ ਦੀ ਲੜਾਈ ਵਿੱਚ ਅੱਗੇ ਵਧਾਂਗੇ ਤਾਂ ਕਿ ਜਿਹੜਾ ਪੰਜਾਬ ਦੀ ਸਰਕਾਰ ਜਿਹੜੀ ਸੁੱਤੀ ਪਈ ਆ ਜਿਹੜੀ ਕਹਿੰਦੀ ਸੀ ਬਦਲਾਅ ਲੈ ਕੇ ਆਉਣਾ ਬਦਲਾਅ ਤਾਂ ਨਹੀਂ ਲਿਆ ਸਕੇ ਬਦਲਾਅ ਜਰੂਰ ਕੀਤਾ ਉਹਨਾਂ ਨੇ ਆਪਣੇ ਲੋਕਾਂ ਦੇ ਨਾਲ ਥੱਲੇ ਲੈ ਕੇ ਉੱਤੇ ਉਤਲੇ ਪੱਧਰ ਤਾਈ ਤੇ ਹੁਣ ਉਹ ਚੁੱਪ ਬੈਠੇ ਨੇ ਉਹਨਾਂ ਨੂੰ ਜਗਾਉਣ ਵਾਸਤੇ ਇਹ ਪ੍ਰੋਗਰਾਮ ਜਿਹੜਾ ਸਾਡੇ ਕਿਸ 올 인디아 ਕਿਸਾਨ ਕਾਂਗਰਸ ਦੇ ਬਤੌਰ ਪ੍ਰਧਾਨ ਮੈਂ ਅਸੀਂ ਇੱਥੇ ਮੀਟਿੰਗ ਕਰਕੇ ਅੱਜ ਉਲੀਕਿਆ ਵਾ ਮੈਂ ਆਪਣੇ ਸਮੂਹ ਸਾਥੀਆਂ ਦੇ ਇੱਕ ਵਾਰ ਅੱਛੇ ਤਰੀਕੇ ਨਾਲ ਕਮਾਦਾ ਸਾਡੀਆਂ ਭੈਣਾਂ ਵੀ ਆਈਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਸਤਕਾਰਯੋਗ ਬਹੁਤ ਸਾਰੇ ਉੱਗੇ ਕਾਂਗਰਸ ਦੇ ਆਗੂ ਸਾਰੇ ਸਹਿਬਾਨ ਆਏ ਨੇ ਬਹੁਤ ਸਾਰੇ ਲੋਕ ਮੇਰੇ ਨਾਲ ਜਿਹੜੇ ਪੰਜਾਬ ਵਿੱਚ ਪੁਰਾਣੇ ਜੁੜੇ ਹੋਏ ਨੇ ਉਹ ਵੀ ਸਾਡੇ ਸਤਕਾਰਯੋਗ ਸਾਰੇ ਆਏ ਹੋਏ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਸ਼ੁਕਰੀਆ ਅਦਾ ਕਰਦਾ ਵਾਂ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਅਪੀਲ ਕਰਦਾ ਕਿ ਆਓ ਇੱਕ ਦਿਨ ਦਾ ਜਿਹੜਾ ਮਾਰਚ ਉਲੀਕਿਆ ਆਪਾਂ ਚੌਕੇ ਦਾਣਾ ਮੰਡੀ ਤੋਂ ਜਿਹੜਾ ਅਸੀਂ ਬੱਲੋਪਿੰਡ ਅ ਮੋੜ ਹਲਕਾ ਬਠਿੰਡਾ ਦੇ ਵਿੱਚ ਦੋਨੋਂ ਪਿੰਡ ਪੈਂਦੇ ਨੇ ਉੱਥੇ ਤੱਕ ਜਾਣਾ ਪਹੁੰਚਣਾ ਤਾਂ ਕਿ ਅਸੀਂ ਆਪਣਾ ਅ ਜਿਹੜਾ ਹੈ ਸ਼ਕਤੀ ਜਿਹੜਾ ਪੰਜਾਬ ਸਰਕਾਰ ਤੇ 91 ਜਿੱਥੇ ਰੋ ਬੁਰਾ ਮਨਾਉਂਦੇ ਮੈਂ ਉਹਨਾਂ ਦਾ ਨਾਮ ਰੱਖਿਆ ਬੰਦੂਆ ਮਜ਼ਦੂਰ ਕਿਉਂਕਿ ਬੰਦੂਆ ਮਜ਼ਦੂਰ ਮਜ਼ਦੂਰ ਸਾਬਤ ਕਰ ਰਿਹਾ ਆਪਣਾ ਉਹ ਕਦੀ ਕਿਸੇ ਮੁੱਦੇ ਦੇ ਉੱਤੇ ਬੋਲਦੇ ਨਹੀਂਗੇ ਆਪਾਂ ਬੰਦੂਆ ਮਜ਼ਦੂਰਾਂ ਦੀ ਸਰਕਾਰ ਨੂੰ ਹਲਾਈਏ ਲੂਣਾ ਦੇ ਇਹ ਜਗਾਈਏ ਉਠੋ ਆ ਜਿਹੜੀ ਕੇਸ ਤੁਸੀਂ ਬੰਦਦੇ ਹੋ ਬਸੰਤੀ ਕਲਰ ਦੀ ਰੰਗ ਪੱਗ ਤੇ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗਦੇ ਹੋ ਤੁਸੀਂ ਘਟੋ ਘਟ ਲੋਕਾਂ ਨੂੰ ਇਨਸਾਫ ਦੋ ਤੇ ਨਹੀਂ ਦੇ ਸਕਦੇ ਤੇ ਫਿਰ ਸਿਫਾ ਦੇ ਕੇ ਤੇ ਸਰਕਾਰ ਤੋਂ ਪਰੇ ਹੋ ਜਾਓ ਜਿਹੜੀ ਅਗਲੀ ਲੋਕੀ ਸਰਕਾਰ ਚੁਣਨਗੇ ਆਪੇ ਆਣ ਕੇ ਪੰਜਾਬ ਦੇ ਲੋਕਾਂ ਦੇ ਨਾਲ ਔਰ ਸਾਡੀ ਪਾਰਟੀ ਨੇ ਐਲਾਨ ਕੀਤਾ ਵਾ ਕਿ ਅਸੀਂ ਇੰਡੀਆ ਅਲਾਈਅንስ ਕਿ ਮਿਨਿਮਮ ਸਪੋਰਟ ਪ੍ਰਾਈਸ ਇੱਕ ਸਰਕਾਰੀ ਕਾਨੂੰਨ ਬਣਾਇਆ ਜਾਵੇਗਾ ਔਰ ਜਿਹੜਾ ਸਾਡਾ ਇੱਕ ਹੈਗਾ ਕਰਜ਼ਾ ਮਾਫੀ ਦਾ ਪ੍ਰੋਗਰਾਮ ਕਿਉਂਕਿ ਪਿਛਲੇ 10 ਸਾਲਾਂ 'ਚ ਮੋਦੀ ਸਾਹਿਬ ਦੀ ਸਰਕਾਰ ਨੇ 15 ਲੱਖ ਕਰੋੜ ਰੁਪਏ ਚੰਦ ਕਾਰਪੋਰੇਟ ਅਮੀਰਾਂ ਦੇ ਘਰਾਣਿਆਂ ਦਾ ਮਾਫ ਕੀਤਾ ਵਾ ਲੇਕਿਨ ਸਾਡੇ ਕਿਸਾਨਾਂ ਦਾ ਦੇਸ਼ ਦਾ 17 ਲੱਖ ਕਰੋੜ ਰੁਪਏ ਮਾਫ ਨਹੀਂ ਕੀਤਾ ਕਿਸੇ ਨੇ ਸੋ ਕਾਂਗਰਸ ਪਾਰਟੀ ਨੇ ਵੀ ਪ੍ਰਣ ਕੀਤਾ ਵਾ ਕਿ ਅਸੀਂ ਐਮਐਸਪੀ ਨੂੰ ਕਾਨੂੰਨ ਬਣਾਵਾਂਗੇ ਤੇ ਕਰਜ਼ਾ ਮਾਫੀ ਨੂੰ ਲੈ ਕੇ ਅਸੀਂ ਇੱਕ ਪਾਲਿਸੀ ਬਣਾ ਕੇ ਜਿਹੜਾ ਛੋਟਾ ਤੇ ਦਰਮਿਆਨਾ ਤੇ ਗਰੀਬ ਕਿਸਾਨ ਤੇ ਖੇਤ ਮਜ਼ਦੂਰ ਆ ਉਹਦੇ ਕਰਜ਼ੇ ਦੀ ਮਾਫੀ ਦੀ ਕੀਤੀ ਜਾਵੇਗੀ ਉਮੈਂ ਅੱਜ ਸਾਡੇ ਨਾਲ ਜੁੜਨ ਵਾਸਤੇ ਸੋਸ਼ਲ ਮੀਡੀਆ ਤੇ ਆਪਣੇ ਆਪਣੇ ਪਿੰਡਾਂ ਵਿੱਚ ਤੁਸੀਂ ਜ਼ਰੂਰ ਸੁਨੇਹਾ ਲਾਉਣਾ ਕਿ 29 ਤਰੀਕ ਨੂੰ ਆਪਾਂ ਸਾਰਿਆਂ ਨੇ ਪਿੰਡ ਚੌਕੇ ਹਲਕਾ ਮੋੜ ਤੋਂ ਚੱਲ ਕੇ ਪਿੰਡ ਬੱਲੋ ਸ਼ੁਭ ਕਰਨ ਦੇ ਪਿੰਡ ਵਿੱਚ ਜਾ ਕੇ ਉਹਨਾਂ ਨਾਲ ਹਮਦਰਦੀ ਕਰਨੀ ਆਂ ਔਰ ਅਫਸੋਸ ਕਰਨਾ ਤੇ ਨਾਲ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਕਿ ਆਪਾਂ ਸਭ ਨੇ ਮਿਲ ਕੇ ਇੱਕ ਸ਼ਕਤੀ ਦਾ ਪ੍ਰਦਰਸ਼ਨ ਕਰਕੇ ਉਹਨਾਂ ਦੀ ਇਨਸਾਫ਼ ਦੀ ਲੜਾਈ ਵਿੱਚ ਸਭ ਨੇ ਵੱਣ ਦਾ ਯੋਗਦਾਨ ਪਾਉਣਾ